ਪ੍ਰਧਾਨ ਨਾਲ ਚੰਗੀ ਨਹੀਂ ਕਰ ਰਹੇ।
ਕੀ ਹੋ ਗਿਆ?
ਨਹੀਂ, ਤੁਹਾਨੂੰ ਫੋਟੋਆਂ ਵੀ ਪਾਈਆਂ ਨੇ ਮੈਂ ਸਾਰੀਆਂ, ਤੁਹਾਨੂੰ ਸਾਰਾ ਕੁਝ ਦੱਸਿਆ ਹੈ ਕਿ ਉਹ ਬੰਦੇ ਬੰਦ ਕਰ।
ਵੀਡੀਓ ਬੰਦ ਕਰ।
ਕੋਈ ਗੱਲ ਬੰਦ ਕਰ, ਕੋਈ ਗੱਲ ਨਹੀਂ, ਬੰਦ ਕਰ ਦੇ। ਰਮਿੰਦਰ ਆਵਲਾ ਮੁਰਦਾਬਾਦ, ਰਮਿੰਦਰ ਆਵਲਾ ਮੁਰਦਾਬਾਦ। ਅੱਜ ਦਾ ਜਿਹੜਾ ਦਿਨ ਸੀ, ਪਹਿਲੀ ਤਾਂ ਗੱਲ ਹੈ, ਸਾਡੇ ਬੰਦੇ ਨੂੰ ਗਲਤ ਕੀਤਾ ਹੈ, ਗੁੰਮਰਾਹ ਕੀਤਾ ਹੈ ਜਾਂ ਪਾਰਟੀ ਨਾਲ ਦਗਾ ਕੀਤਾ ਹੈ ਜਾਂ ਟਾਈਮ ਆਉਣ ਤੇ ਪਾਰਟੀ ਛੱਡ ਜਾਂਦੇ ਨੇ, ਉਹਨਾਂ ਬੰਦਿਆਂ ਦਾ ਅਸੀਂ ਜਿਹੜਾ ਵਿਰੋਧ ਕਰਾਂਗੇ, ਉਹਨਾਂ ਨੂੰ ਕਾਂਗਰਸ ਪਾਰਟੀ 'ਚ ਨਹੀਂ ਆਉਣ ਦੇਵਾਂਗੇ। ਇਹ ਗੱਲ ਮੈਂ ਹਾਈ ਕਮਾਂਡ ਤੱਕ ਵੀ ਲੈ ਕੇ ਜਾਵਾਂਗਾ। ਜ਼ਿਲ੍ਹਾ ਪ੍ਰਧਾਨ ਜੀ ਦੇ ਮੈਂ ਧਿਆਨ 'ਚ ਗੱਲ ਲੈ ਆਂਦੀ ਹੈ ਔਰ ਪੰਜਾਬ ਪ੍ਰਧਾਨ ਦੇ ਧਿਆਨ ਦੇ ਵਿੱਚ ਵੀ ਅਸੀਂ ਗੱਲ ਲਿਆਵਾਂਗੇ ਔਰ ਇਸ ਚੀਜ਼ ਦਾ ਵਿਰੋਧ ਕਰਾਂਗੇ। ਰਮਿੰਦਰ ਆਵਲਾ ਹੁਣ ਹਲਕੇ 'ਚ ਜਿੱਥੇ ਹੀ ਪ੍ਰੋਗਰਾਮ ਕਰੇਗਾ, ਮੈਂ ਆਪਣੀ ਟੀਮ ਲੈ ਕੇ ਜਾ ਕੇ ਉੱਥੇ ਵਿਰੋਧ ਕਰਾਂਗਾ। ਤੂੰ ਜਿਹੜੀ ਗੋਲੀ ਤੁਸੀਂ ਮੈਨੂੰ ਮਾਰਨੀ ਹੈ ਮਾਰ ਦਿਓ, ਜਿਹੜਾ ਮੈਨੂੰ ਵੱਢਣਾ ਹੈ ਵੱਢ ਦਿਓ। ਰਮਿੰਦਰ ਆਵਲਾ, ਤੁਹਾਡਾ ਕੰਮ ਤਾਂ ਸਿਰਫ ਇਹ ਸੀ ਤੁਹਾਡਾ ਵਿਰੋਧ ਕਰਨਾ। ਮੈਂ ਵਿਰੋਧ ਕੀਤਾ, ਮੈਂ ਲੜਾਈ ਝਗੜਾ ਨਹੀਂ ਚਾਹੁੰਦਾ ਸੀ, ਪਰ ਜਿਸ ਤਰ੍ਹਾਂ ਦਾ ਤੁਸੀਂ ਕਰਮ- ਕੰਮ ਕੀਤਾ ਹੈ, ਮੈਨੂੰ ਧੱਕੇਸ਼ਾਹੀ ਕੀ ਮੇਰੇ ਨਾਲ ਕੀਤੀ ਹੈ, ਮੈਨੂੰ ਧੱਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਗਲੇ ਵਾਂ ਤੇ ਹੱਥ ਪਾਇਆ ਤੁਹਾਡੇ ਬੰਦਿਆਂ ਨੇ। ਮੇਰੇ ਬੰਦੇ ਇੱਕ ਇੱਕ ਤੁਹਾਡੀ ਬੋਟੀ ਨਹੀਂ ਆਉਣੀ ਸੀ। ਮੇਰੇ ਬੰਦਾ ਵੇਖ ਲਓ ਕਿੰਨੇ ਬੰਦੇ ਇਕੱਠੇ ਖੜੇ ਨੇ। ਮੇਰੀ ਇੱਕ ਵਾਰ ਚ ਮੈਨੂੰ ਪੰਜ ਮਿੰਟ ਪਹਿਲਾਂ ਪਤਾ ਲੱਗਿਆ, ਪੰਜ ਮਿੰਟ ਪਹਿਲਾਂ ਪਤਾ ਲੱਗਿਆ ਤੇ ਪੰਜਾਂ ਮਿੰਟਾਂ 'ਚ ਮੇਰੇ ਪਿੰਡ ਦੇ ਲੋਕ ਮੇਰੇ ਨਾਲ ਇੰਨੇ ਇਕੱਠੇ ਹੋ ਗਏ ਔਰ ਤੁਹਾਡੇ ਬੰਦੇ ਦੀ ਬੋਟੀ ਬੋਟੀ ਨਹੀਂ ਆਉਣੀ ਸੀ। ਕਰਨ ਦੀ ਕੋਸ਼ਿਸ਼ ਕੀਤੀ। ਚੰਟੀ ਕਪੂਰ, ਤੈਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿੱਦਣ ਕੱਲੇ ਨਾਲ ਕੱਲਾ ਜਿੱਥੇ ਮਰਜ਼ੀ ਆ ਜਾਵੀਂ, ਜਿੱਥੇ ਮਰਜ਼ੀ ਤੇਰਾ ਜੀ ਕਰਦਾ, ਜਿਵੇਂ ਮਰਜ਼ੀ ਮੇਰੇ ਨਾਲ ਆ ਜੀ। ਮੈਂ ਕੋਈ ਡਰਨਾ ਨਹੀਂ, ਮੈਂ ਕੋਈ ਵਿਕਣਾ। ਤੂੰ ਤੇ ਅੱਗੇ ਕੌਲੀ ਚੱਟ, ਤੂੰ ਤਾਂ ਚਮਚੇ ਜੇ। ਮੈਂ ਚਮਚਾ ਨਹੀਂ, ਮੈਂ ਪਾਰਟੀ ਦਾ ਵਰਕਰ ਆ, ਪਾਰਟੀ ਦਾ ਸਿਪਾਹੀ ਆ, ਪਾਰਟੀ ਵਾਸਤੇ ਕੰਮ ਕਰ ਰਿਹਾ। ਤੁਹਾਡੇ ਤਰ੍ਹਾਂ ਕਿਸੇ ਖਾਸ ਬੰਦੇ ਦਾ ਕੰਮ ਨਹੀਂ ਕਰ ਰਿਹਾ। ਕਾਂਗਰਸ ਪਾਰਟੀ ਦਾ ਮੈਂ ਸਿਪਾਹੀ ਆ ਔਰ ਕਾਂਗਰਸ ਪਾਰਟੀ ਨਾਲ ਖੜਾ ਆ ਔਰ ਖੜਾ ਰਹਾਂਗਾ। ਪਰ ਜੇ ਕੋਈ ਬੰਦਾ ਜਿਹੜਾ ਝਾੜੂ ਦੇ ਵਿੱਚ ਹੈਗਾ ਹੈ ਜਾਂ ਜਿਨ੍ਹਾਂ ਨੇ ਸਾਡੇ ਬੰਦੇ ਤੇ ਤਸ਼ੱਦਦ ਕੀਤੇ ਨੇ। ਮੁਰਦਾਬਾਦ, ਮੁਰਦਾਬਾਦ, ਅੱਜ ਦਾ ਜਿਹੜਾ ਦਿਨ ਸੀ, ਪਹਿਲੀ ਤਾਂ ਗੱਲ ਹੈ, ਮੈਂ ਬਲਾਕ ਦਾ ਪ੍ਰਧਾਨ ਆ ਕਾਂਗਰਸ ਪਾਰਟੀ ਦਾ, ਪਿਛਲੇ ਚਾਰ ਸਾਲਾਂ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ। ਮੇਰਾ ਪਿੰਡ ਚੱਕ ਬਲੋਚਾ ਮਹਾਲਮ ਹੈ ਔਰ ਇਹ ਲੋਕ ਰਮਿੰਦਰ ਆਵਲਾ ਆਪਦੇ ਬੰਦਿਆਂ ਦੇ ਨਾਲ ਆ ਕੇ, ਜਿਹੜੇ ਬੰਦੇ ਪਿਛਲੇ ਚਾਰ ਸਾਲ ਤੋਂ, ਆਮ ਚਾਰ ਸਾਲ ਛੱਡੋ, ਗੱਲ ਇਹ ਆ ਵੀ ਅਕਾਲੀ ਦਲ ਸਰਕਾਰ ਆ ਗਈ ਅਕਾਲੀ ਦਲ ਚ, ਕਾਂਗਰਸ ਆ ਗਈ ਕਾਂਗਰਸ ਚ, ਝਾੜੂ ਆ ਗਿਆ, ਹੁਣ ਝਾੜੂ ਚ ਸਵਾਦ ਲਿਆ। ਹੁਣ ਫਿਰ ਇਹਨਾਂ ਨੂੰ ਪਤਾ ਵੀ ਕਾਂਗਰਸ ਸਰਕਾਰ ਆਣੀ ਤੇ ਫਿਰ ਕਾਂਗਰਸ ਵਿੱਚ ਇਨਵਾਈਟ ਕਨਵਰਟ ਹੋ ਰਹੇ ਨੇ। ਰਮਿੰਦਰ ਆਵਲਾ ਇਹਨਾਂ ਨੂੰ ਕਾਂਗਰਸ ਵਿੱਚ ਜੁਆਇਨ ਕਰਾਉਣਾ ਚਾਹੁੰਦਾ ਹੈ ਔਰ ਮੈਂ ਇਹ ਨਹੀਂ ਹੋਣ ਦਿਆਂਗਾ ਬਿਲਕੁਲ। ਮੇਰੇ ਪਿੰਡ ਦੇ ਵਿੱਚ ਬਾਕੀ ਸਾਰਾ ਪਿੰਡ ਪਿਆ ਹੈ, ਸਾਰਾ ਪਿੰਡ ਪਿਆ ਹੈ। ਜੇ ਕਿਸੇ ਹੋਰ ਨੂੰ ਜੁਆਇਨ ਕਰਾਉਣਾ, ਹੋਰ ਨੂੰ ਜਿਹਨੂੰ ਮਰਜ਼ੀ ਕਰਾਓ, ਪਰ ਜਿਹੜੇ ਬੰਦਿਆਂ ਨੇ ਪਿਛਲੇ ਪੰਜ ਸਾਲ ਸਾਡੇ ਤੇ ਤਸ਼ੱਦਦ ਕੀਤੇ, ਸਾਡੇ ਤੇ ਪਰਚੇ ਦਰਜ ਕਰਾਏ ਝੂਠੇ, ਸਾਡੇ ਨਾਲ ਹੋਰ ਘਟਨਾਵਾਂ ਕੀਤੀਆਂ, ਉਹਨਾਂ ਬੰਦਿਆਂ ਨੂੰ ਅਸੀਂ ਕਾਂਗਰਸ 'ਚ ਨਹੀਂ ਆਉਣ ਦੇਣਾ। ਔਰ ਰਮਿੰਦਰ ਆਵਲਾ ਧੱਕੇਸ਼ਾਹੀ ਕਰਕੇ ਮੈਂ ਇਹਨਾਂ ਨੂੰ ਫੋਟੋ ਵੀ ਪ੍ਰੋਵਾਈਡ ਕਰਵਾਏ ਨੇ, ਇਹਨਾਂ ਨੂੰ ਵੀਡੀਓ ਵੀ। ਹੁਣ ਪਿਛਲੇ ਦੀ ਗੱਲ ਹੈ, ਇਹਨਾਂ ਨੇ ਝੰਡੇ ਦੇ ਕੇ ਜ਼ਿਲ੍ਹਾ ਪ੍ਰੀਸ਼ਦ ਦਾ ਮੈਂ ਇਲੈਕਸ਼ਨ ਲੜਿਆ, ਮੇਰੇ ਇਲੈਕਸ਼ਨ ਵਿੱਚ ਨਾ ਆਮ ਆਦਮੀ ਦੇ ਬੂਟ ਲਾਏ ਔਰ ਕੀ ਹੋਇਆ, ਚੌਥੇ ਪੰਜਵੇਂ ਦਿਨ ਹੀ ਰਮਿੰਦਰ ਆਵਲਾ ਨੇ ਇਹਨਾਂ ਨੂੰ ਝੰਡੇ ਦੇ ਕੇ ਕਾਂਗਰਸੀ ਬਣਾ ਦਿੱਤਾ।
ਅਜੇ ਇੱਕ ਹਫ਼ਤਾ, ਦਸ ਦਿਨ, ਵੀਹ ਦਿਨ ਹੋਏ ਨੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਏ ਨੂੰ, ਉਦੋਂ ਇਹ ਆਮ ਆਦਮੀ ਸਨ, ਪਰ ਪੰਜਾਂ ਸੱਤਾਂ ਦਿਨਾਂ ਬਾਅਦ ਜੇ ਰਮਿੰਦਰ ਆਵਲਾ ਨੂੰ ਕੋਈ ਕੰਮ ਪੈਂਦਾ ਤਾਂ ਕਾਂਗਰਸੀ ਬਣ ਜਾਂਦੇ ਨੇ, ਜਦੋਂ ਹੋਰ ਕੋਈ ਪਾਰਟੀ ਦਾ ਕੰਮ ਆਉਂਦਾ ਤਾਂ ਉਦੋਂ ਝਾੜੂ ਚ ਹੋ ਜਾਂਦੇ ਨੇ। ਇਹੋ ਜਿਹਾ ਅਸੀਂ ਕੰਮ ਨਹੀਂ ਹੋਣ ਦੇਣਾ ਅਸੀਂ। ਇਹ ਤਾਂ ਅੱਜ ਸੀ ਮੇਰੇ ਪਿੰਡ ਦੇ ਵਿੱਚ। ਫਿਰ ਗੱਲ ਸੁਣੋ, ਇਹਨਾਂ ਦੇ ਬੰਦਿਆਂ ਨੇ, ਇਹਨਾਂ ਦੇ ਗੁੰਡਿਆਂ ਨੇ ਮੇਰੇ ਤਸ਼ੱਦਦ ਕੀਤੇ। ਸ਼ੰਟੀ ਕਪੂਰ ਵਰਗਾ ਵੀ, ਸ਼ੰਟੀ ਕਪੂਰ ਵਰਗੇ ਬੰਦੇ ਨੇ ਮੇਰੇ ਨਾਲ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕੀਤੀ। ਸ਼ੰਟੀ ਕਪੂਰ, ਤੈਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿੱਦਣ ਕੱਲੇ ਨਾਲ ਕੱਲਾ ਜਿੱਥੇ ਮਰਜ਼ੀ ਆ ਜਾਵੀਂ, ਜਿੱਥੇ ਮਰਜ਼ੀ ਤੇਰਾ ਜੀ ਕਰਦਾ, ਜਿਵੇਂ ਮਰਜ਼ੀ ਮੇਰੇ ਨਾਲ ਆ ਜਾਈਂ। ਮੈਂ ਕੋਈ ਡਰਨਾ ਨਹੀਂ, ਮੈਂ ਕੋਈ ਵਿਕਣ। ਤੂੰ ਤੇ ਅੱਗੇ ਕੌਲੀ ਚੱਟ, ਤੂੰ ਤਾਂ ਚਮਚੇ ਜੇ। ਮੈਂ ਚਮਚਾ ਨਹੀਂ, ਮੈਂ ਪਾਰਟੀ ਦਾ ਵਰਕਰ ਆ, ਪਾਰਟੀ ਦਾ ਸਿਪਾਹੀ ਆ, ਪਾਰਟੀ ਵਾਸਤੇ ਕੰਮ ਕਰ ਰਿਹਾ। ਤੁਹਾਡੇ ਵਰ ਤਰ੍ਹਾਂ ਕਿਸੇ ਖਾਸ ਬੰਦੇ ਦਾ ਕੰਮ ਨਹੀਂ ਕਰ ਰਿਹਾ। ਕਾਂਗਰਸ ਪਾਰਟੀ ਦਾ ਮੈਂ ਸਿਪਾਹੀ ਆ ਔਰ ਕਾਂਗਰਸ ਪਾਰਟੀ ਨਾਲ ਖੜਾ ਆ ਔਰ ਖੜਾ ਰਹਾਂਗਾ। ਪਰ ਜੇ ਕੋਈ ਬੰਦਾ ਜਿਹੜਾ ਝਾੜੂ ਦੇ ਵਿੱਚ ਹੈਗਾ ਹੈ ਜਾਂ ਜਿਨ੍ਹਾਂ ਨੇ ਸਾਡੇ ਬੰਦੇ ਤੇ ਤਸ਼ੱਦਦ ਕੀਤੇ ਨੇ, ਸਾਡੇ ਬੰਦੇ ਨੂੰ ਗਲਤ ਕੀਤਾ ਹੈ, ਗੁੰਮਰਾਹ ਕੀਤਾ ਹੈ ਜਾਂ ਪਾਰਟੀ ਨਾਲ ਦਗਾ ਕੀਤਾ ਹੈ ਜਾਂ ਟਾਈਮ ਆਉਣ ਤੇ ਪਾਰਟੀ ਛੱਡ ਜਾਂਦੇ ਨੇ, ਉਹਨਾਂ ਬੰਦਿਆਂ ਦਾ ਅਸੀਂ ਜਿਹੜਾ ਵਿਰੋਧ ਕਰਾਂਗੇ, ਉਹਨਾਂ ਨੂੰ ਕਾਂਗਰਸ ਪਾਰਟੀ 'ਚ ਨਹੀਂ ਆਉਣ ਦੇਵਾਂਗੇ। ਇਹ ਗੱਲ ਮੈਂ ਹਾਈ ਕਮਾਂਡ ਤੱਕ ਵੀ ਲੈ ਕੇ ਜਾਵਾਂਗਾ। ਜ਼ਿਲ੍ਹਾ ਪ੍ਰਧਾਨ ਜੀ ਦੇ ਮੈਂ ਧਿਆਨ 'ਚ ਗੱਲ ਲੈ ਆਂਦੀ ਹੈ ਔਰ ਪੰਜਾਬ ਪ੍ਰਧਾਨ ਦੇ ਧਿਆਨ ਦੇ ਵਿੱਚ ਵੀ ਅਸੀਂ ਗੱਲ ਲਿਆਵਾਂਗੇ ਔਰ ਇਸ ਚੀਜ਼ ਦਾ ਵਿਰੋਧ ਕਰਾਂਗੇ। ਰਮਿੰਦਰ ਆਵਲਾ ਹੁਣ ਹਲਕੇ 'ਚ ਜਿੱਥੇ ਹੀ ਪ੍ਰੋਗਰਾਮ ਕਰੇਗਾ, ਮੈਂ ਆਪਣੀ ਟੀਮ ਲੈ ਕੇ ਜਾ ਕੇ ਉੱਥੇ ਵਿਰੋਧ ਕਰਾਂਗਾ। ਤੂੰ ਜਿਹੜੀ ਗੋਲੀ ਤੁਸੀਂ ਮੈਨੂੰ ਮਾਰਨੀ ਹੈ ਮਾਰ ਦਿਓ, ਜਿਹੜਾ ਮੈਨੂੰ ਵੱਢਣਾ ਹੈ ਵੱਢ ਦਿਓ। ਰਮਿੰਦਰ ਆਵਲਾ, ਤੁਹਾਡੇ ਕੋਲ ਪੈਸਾ ਹੈ, ਪੈਸੇ ਦੇ ਸਿਰ ਤੇ ਤੁਸੀਂ ਕੁਝ ਵੀ ਕਰ ਸਕਦੇ ਜੀ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਜਿਹੜੀ ਪਿਛਲੇ ਇਹਦੇ ਪਿਛਲੀ ਫੇਸ ਜਿਹੜਾ ਹੈਗਾ ਬੜਾ ਗਲਤ ਹੈ। ਮੈਂ ਤਾਂ ਬੜਾ ਨੇੜਿਓਂ ਵਰਤਿਆ, ਬੜਾ ਨੇੜਿਓਂ ਵਰਤਿਆ, ਬੜਾ ਗਲਤ ਫੇਸ ਹੈ। ਤੁਹਾਡੇ ਨਾਲ ਬੜਾ ਇਹਨਾਂ ਨੇ ਮਿਸਬਿਹੇਵ ਕਰਨਾ ਹੈ, ਬੜੀ ਧੱਕੇਸ਼ਾਹੀ ਕਰਨੀ। ਤੁਸੀਂ ਦੇਖਿਆ ਮੇਰੇ ਪਿੰਡ ਵਿੱਚ ਆ ਕੇ ਇਹਨਾਂ ਦੇ ਗੁੰਡਿਆਂ ਨੇ ਮੇਰੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਪਿੰਡ ਵਿੱਚ ਆ ਕੇ ਮੇਰੇ ਘਰ ਨਾਲ ਵੀ ਬੰਦੇ ਬੜੇ ਖੜੇ ਸੀ। ਚਾਰ ਨੂੰ ਅਸੀਂ ਵੀ ਗਲ ਪੈ ਸਕਦੇ ਸੀ। ਚਾਰ ਨੂੰ ਇਹ ਕਿੰਨੇ ਸੀ? ਪਿੰਡਾਂ ਤੋਂ ਕਦੇ ਬਰਾਤ ਵੱਡੀ ਨਹੀਂ ਹੁੰਦੀ ਰਮਿੰਦਰ ਆਵਲਾ ਜਾਂ ਹੋਰ ਜਿਹੜੇ ਮੇਰਾ ਗੁੰਡੇ ਨੇ ਨਾ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਪਿੰਡਾਂ ਤੋਂ ਵੱਡੀ ਕਦੇ ਬਰਾਤ ਨਹੀਂ ਹੁੰਦੀ। ਪਰ ਮੇਰਾ ਕੰਮ ਤਾਂ ਸਿਰਫ ਇਹ ਸੀ ਤੁਹਾਡਾ ਵਿਰੋਧ ਕਰਨਾ। ਮੈਂ ਵਿਰੋਧ ਕੀਤਾ, ਮੈਂ ਲੜਾਈ ਝਗੜਾ ਨਹੀਂ ਚਾਹੁੰਦਾ ਸੀ। ਪਰ ਜਿਸ ਤਰ੍ਹਾਂ ਦਾ ਤੁਸੀਂ ਕੰਮ ਕੀਤਾ, ਮੈਨੂੰ ਧੱਕੇਸ਼ਾਹੀ ਮੇਰੇ ਨਾਲ ਕੀਤੀ ਹੈ, ਮੈਨੂੰ ਧੱਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਗਲੇ ਵਾਂ ਤੇ ਹੱਥ ਪਾਇਆ ਤੁਹਾਡੇ ਬੰਦਿਆਂ ਨੇ। ਮੇਰੇ ਬੰਦੇ ਇੱਕ ਇੱਕ ਤੁਹਾਡੀ ਬੋਟੀ ਨਹੀਂ ਆਉਣੀ ਸੀ। ਮੇਰੇ ਬੰਦਾ ਵੇਖ ਲਓ ਕਿੰਨੇ ਬੰਦੇ ਇਕੱਠੇ ਖੜੇ ਨੇ। ਮੇਰੀ ਇੱਕ ਵਾਰ ਚ ਮੈਨੂੰ ਪੰਜ ਮਿੰਟ ਪਹਿਲਾਂ ਪਤਾ ਲੱਗਿਆ, ਪੰਜ ਮਿੰਟ ਪਹਿਲਾਂ ਪਤਾ ਲੱਗਿਆ ਤੇ ਪੰਜਾਂ ਮਿੰਟਾਂ 'ਚ ਮੇਰੇ ਪਿੰਡ ਦੇ ਲੋਕ ਮੇਰੇ ਨਾਲ ਇੰਨੇ ਇਕੱਠੇ ਹੋ ਗਏ ਔਰ ਤੁਹਾਡੇ ਬੰਦੇ ਦੀ ਬੋਟੀ ਬੋਟੀ ਨਹੀਂ ਆਉਣੀ ਸੀ ਜੇ ਮੈਂ ਉਸ ਪਾਸੇ ਆ ਜਾਂਦਾ ਤਾਂ। ਦੂਜੀ ਗੱਲ, ਹੁਣ ਹਲਕੇ 'ਚ ਵੇਖਾਂਗੇ ਨਾ, ਜਿੱਥੇ ਮਰਜ਼ੀ ਤੂੰ ਕਰੇਗਾ, ਤੁਸੀਂ ਕਰੋਗੇ, ਜਿੱਥੇ ਵੀ ਪ੍ਰੋਗਰਾਮ ਕਰੋਗੇ ਰਮਿੰਦਰ ਆਵਲਾ, ਇਹ 'ਚ ਤੁਸੀਂ ਮੇਰੇ ਤੋਂ ਵੱਡੇ ਹੋ, ਮੈਂ ਤੂੰ ਨਹੀਂ ਕਹਿਣਾ ਚਾਹੁੰਦਾ। ਤੁਸੀਂ ਜਿੱਥੇ ਵੀ ਪ੍ਰੋਗਰਾਮ ਕਰੋਗੇ ਉੱਥੇ ਹੀ ਮੈਂ ਆ ਕੇ ਇਹ ਤੁਹਾਡੀ ਜਿਹੜੀ ਹੈ ਮੈਂ ਵਿਰੋਧਤਾ ਕਰਾਂਗਾ। ਜੇਕਰ ਤੁਸੀਂ ਕਾਂਗਰਸ ਪਾਰਟੀ ਦੇ ਸੱਚੇ ਸਿਪਾਹੀ ਨਹੀਂ ਬਣਦੇ, ਤੁਸੀਂ ਲੋਕ ਸਭਾ ਦੇ ਵਿੱਚ ਤਾਂ ਮੈਨੂੰ ਸੱਦ ਕੇ, ਸਾਰਿਆਂ ਨੂੰ ਸੱਦ ਕੇ ਕਿਹਾ ਸੀ ਮੈਂ ਬੀਜੇਪੀ 'ਚ ਜਾਣਾ ਹੈ, ਮੈਂ ਬੀਜੇਪੀ ਨੂੰ ਇਲੈਕਸ਼ਨ ਲੜਨਾ, ਛੇ ਸੌ ਟਿਕਟ ਮਿਲ ਰਹੀ ਹੈ, ਮੈਂ ਬੀਜੇਪੀ 'ਚ ਜਾਣਾ ਹੈ। ਤੁਹਾਡਾ ਮੁੰਡਾ ਜਤਿਨ ਆਵਲਾ ਮੇਰੇ ਘਰੇ ਆ ਕੇ ਕਹਿੰਦਾ ਕਿ ਬੀਜੇਪੀ 'ਚ ਅਸੀਂ ਜਾਣਾ, ਸਾਡਾ ਸਾਥ ਦਿਓ। ਉਦੋਂ ਕਾਂਗਰਸ ਕਿੱਥੇ ਸੀ? ਹੁਣ ਜਦੋਂ ਵੇਖਿਆ ਕਾਂਗਰਸ ਬੜੀ ਅਪ ਹੋ ਰਹੀ ਹੈ, ਹਵਾ ਆ ਰਹੀ ਹੈ ਕਾਂਗਰਸ ਦੀ, ਉਦੋਂ ਤੁਹਾਨੂੰ ਕਾਂਗਰਸ ਦਿਸ ਗਈ। ਚਲੋ ਤੁਸੀਂ ਕਾਂਗਰਸ ਦੇ ਵੱਲੋਂ ਇਲੈਕਸ਼ਨ ਲੜੇ ਸੀ, ਤੁਸੀਂ ਐਮਐਲਏ ਵੀ ਕਾਂਗਰਸ ਵਾਲੇ ਬਣੇ ਹੋ, ਪਰ ਘੱਟੋ ਘੱਟ ਕਾਂਗਰਸੀਆਂ ਦੀ ਕਦਰ ਤਾਂ ਕਰੋ ਨਾ ਜਿਨ੍ਹਾਂ ਚਾਰ ਪੰਜ ਪੰਜ ਸਾਲ ਕਾਂਗਰਸ ਲਈ ਕੰਮ ਕੀਤਾ ਹੈ। ਹੁਣ ਤੁਸੀਂ ਉਹ ਬੰਦਿਆਂ ਨੂੰ ਚੱਕ ਰਹੇ ਹੋ, ਗੁੰਡੇ ਟਾਈਪ ਬੰਦਿਆਂ ਨੂੰ ਚੱਕ ਰਹੇ ਹੋ ਜਿਨ੍ਹਾਂ ਦਾ ਕੋਈ ਦੀਨ ਨਹੀਂ, ਕੋਈ ਇਮਾਨ ਨਹੀਂ। ਪੰਜ ਸਾਲ ਕਿੱਧਰ ਹੁੰਦੇ ਨੇ, ਪੰਜ ਸਾਲ ਕਿੱਧਰ ਹੁੰਦੇ ਨੇ, ਉਹ ਵੇਖ ਲੈਂਦੇ ਨੇ ਕਿ ਜਿੱਦੀ ਸਰਕਾਰ ਆਣੀ ਹੁੰਦੀ ਉਧਰ ਹੋ ਜਾਂਦੇ ਨੇ। ਇਹ ਚੀਜ਼ ਅਸੀਂ ਨਹੀਂ ਹੋਣ ਦੇਣੀ।
ਚੜ੍ਹਦੀ ਕੰਨੀ ਦੇ ਨੇ।
ਚੜ੍ਹਦੀ ਕੰਨੀ ਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਅਸੀਂ ਪਾਰਟੀ ਵਿੱਚ ਅੱਗੇ ਨਹੀਂ ਆਉਣ ਦੇਣਾ। ਇਹ ਗੱਲ ਅਸੀਂ ਹਾਈ ਕਮਾਂਡ ਤੱਕ ਵੀ ਲੈ ਕੇ ਜਾਵਾਂਗੇ, ਉੱਪਰ ਵੀ ਲੈ ਕੇ ਜਾਵਾਂਗੇ ਔਰ ਤੁਹਾਡਾ ਵਿਰੋਧ ਵੀ ਕਰਾਂਗੇ।
ਛਿੰਦਰ ਮਾਲਮ।
ਮਾਲਮ ਜਿੰਦਾਬਾਦ।